ਸਾਰੇ ਬਾਬਾ ਬਾਬਾ ਸਾਡੇ ਨੋਟਾਂ ਤੇ ਆਏ ਝੂਠਾ ਦੱਸਦਾ ਰਹੇ ਹੈ ਝੂਠਾ ਦੱਸਦਾ ਰਹੇ ਸਾਰਾ ਕੁਝ ਪੁੱਛ ਲੈ ਆਪ ਤੇ 26 ਦਾ ਝੂਠਾ ਬੱਚਾ ਪਾਇਆ ਔਰ ਅੱਜ ਬਿਨਾਂ ਕਿਸੇ ਬਿਨਾਂ ਪਹਿਲੇ ਜਿਹੜੇ ਬੱਚੇ ਨੇ ਬੱਚੇ ਕਰਹੀਆਂ ਨੇ ਸਾਨੂੰ ਲਿੱਲਿਆ ਇਹ ਬੱਚੇ ਲਿੱਲਿਆ ਸਭ ਕਰਦੇ ਲਿੱਲਿਆ ਇਹ ਪੁਲਸ ਮੁਲਾਜ਼ਮ ਜਿਹੜੇ ਆ ਇਹ ਬਹੁਤ ਯਾਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਾਂ ਮਸਲਾ ਹੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ ਔਰ ਅਸੀਂ ਵੀ ਜਾਦੇ ਚਰਚ ਦੇ ਸਾਹਮਣੇ ਲਾਗੇ ਬੁਆ ਆ ਮੈਂ ਤੇ ਮੇਰਾ ਬੇਟਾ ਵੀ ਨਿਕਲੇ ਜਾਂ ਬਾਹਰ ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ ਐਸਐਸਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ ਸਗੋਂ ਨਾ ਥਾਣੇ ਔਰ ਬੇਨਜਾਇਜ ਇਹਨਾਂ ਨੂੰ ਆਣ ਕੇ ਇੱਥੇ ਫੜਿਆ ਨਹੀਂ ਅੱਜ ਅੱਜ ਬੇਨਜਾਇਜ ਅੱਜ ਜਿਹੜਾ ਅੱਜ ਦਾ ਮੌਕਾ ਇਹਨਾਂ ਨੂੰ ਟਾਈਮ ਦਿੱਤਾ ਸੀ ਫੈਸਲੇ ਦਾ ਅੱਜ ਦਾ ਮੌਕਾ ਹੈ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ 3 ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ 3 ਘੰਟੇ ਔਰ ਸਾਨੂੰ ਇਥੋਂ ਤਿੱਕਰ ਇਹਨਾਂ ਨੂੰ ਦਬਕੇ ਵੀ ਮਾਰੇ ਗਿਆ ਸਾਡੀ ਵੀਡੀਓ ਨਾ ਬਣਾਉਂ ਸਾਡੀਆਂ ਜਨਾਨੀਆਂ ਨੂੰ ਵੀ ਧਮਕੀ ਦਿੱਤੀ ਤੇ ਸਾਡੀ ਬੇਟੀ ਜਿਹੜੀ ਆ ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ ਕੇ ਲੈ ਜਾਗੇ ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਲਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਬਹੁਤ ਜ਼ਿਆਦਾ ਦਲੀਲ ਕੀਤਾ ਇਹ ਸਾਰਿਆਂ ਨੂੰ ਝੂਠਾ ਪਰਚਾ ਝੂਠਾ ਪਰਚਾ ਬਣਾ ਇਹਨਾਂ ਨੇ ਝੂਠਾ ਪਰਚਾ ਬਣਾਇਆ ਉਹਦੇ ਵਿੱਚ ਫੜਨ ਆਇਆ ਇਹਨਾਂ ਨੇ ਮਾਰਿਆ ਅੰਦਰਵਾੜ ਕੇ ਇਹ ਪਤਾ ਨਹੀਂ ਬੇਨਜਾਜ ਆ ਹੀ ਜਾਂਦੇ ਆ ਬੂਆ ਖੋਲੋ ਤਾਂ ਉਹ ਬੂਆ ਨਹੀਂ ਖੋਲਣ ਦਿੱਤਾ ਜਿੱਥੇ ਦੁਕਾਨ ਚ ਅੰਦਰਵਾੜ ਕੀ ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰਵਾੜ ਕੇ ਕੁੱਟਿਆ ਵਾ ਕਾ ਫੜਨ ਤੇ ਆਇ ਤੇ ਅੰਦਰ ਕਿਤਰਾ ਵੱਡਾ ਇਹਨਾਂ ਨੇ ਅੰਦਰ ਦੁਕਾਨ ਦੇ ਵਿੱਚ ਗਿਆ ਸਾਲਾਂ ਦੇ ਆ ਗਿਆ ਆ ਕੇ ਆਜ ਤਾਂ ਆ ਕੇ ਰਣੀ ਦੀ ਦੁਕਾਨਿਆ ਦੁਕਾਨ ਚ ਸੌਦਾ ਲੰਡਿਆ ਸੀ ਉੱਥੇ ਫੜਿਆ ਉੱਥੇ ਫੜਿਆ ਉੱਥੇ ਬਿਨਾਂ ਵਰਦੀ ਤੋਂ ਆਣ ਕੇ ਅੰਦਰ ਸਾਰੇ ਜਿਹੜੇ ਸਿਵਲ ਪੁਲਿਸ ਜੁਆਏ ਨੀ ਫੋਮ ਤੋਂ ਬਿਨਾਂ ਸਾਰੇ ਜਿਹੜੇ ਇਹ ਬਿਨਾਂ ਡਿਊਟੀ ਅੱਗੇ ਵੀ ਅੰਕਲ ਸਾਡੇ ਘਰ ਆਏ ਕੰਡਾ ਟੱਪ ਕੇ ਪੁਲਸਾਂ ਦੀ ਰੀ ਬਿਨਾਂ ਡਿਊਟੀ ਬਿਨਾਂ ਡਿਊਟੀ ਤੋਂ ਕੰਡਾ ਟੱਪ ਕੇ ਘਰੇ ਵੜਨ ਦਾ ਸਾਡੀ ਮੰਮੀ ਨਾ ਹੁੰਦੀ ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ ਇਹਨਾਂ ਨੇ ਉਸ ਤੋਂ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਇਹ ਉਦੋਂ ਵੀ ਮੇਰੇ ਗਲੀ ਮੇਰੀ ਪੌੜੀ ਛੱਡ ਕੇ ਨਾ ਇਹਨਾਂ ਨੇ ਘਰ ਅਟੈਕ ਕੀਤਾ ਹੈ ਆਈ ਆਪਣੀ ਮੇਰੀ ਮੀਹਾਨੀ ਦਾ ਰੈਸਟ ਕਰਾਇਆ ਹਿਜਮਾਨਤ ਕਰਾਉਣਗੇ ਇਹ ਇਥੇ ਕਪੀਲੀ ਪੱਗ ਵਾਲੇ ਪਾਜੀ ਆ ਜਿਹੜੇ ਆ ਪੁਲਿਸ ਵਾਲੇ ਇਹਨਾਂ ਨੇ ਧਮਕੀ ਦਿੱਤੀ ਆਂਦੇ ਹੀ ਮੁੰਡੇ ਨੂੰ ਅਨਕਾਉਂਟਰ ਚ ਮਾਰਨਾ ਵਾ ਅਸੀਂ ਬਾਹ ਪਾ ਦਿਨਾ ਇਹਨਾਂ ਨੂੰ ਕਿਉਂਕਿ ਕੱਦ ਨਹੀਂ ਗੋਲੀ ਮਾਰ ਦੇਣੀ ਆ ਲੈ ਆ ਕੇ ਗਿਆ ਮਹਾਰਾਜ ਕੱਫੜ ਆ ਗੁਰੇ ਕਹਿ ਕੇ ਗਏ ਨੇ ਕੱਫੜ ਲਿਆਣ ਵਾਸਤੇ ਵੀ ਇਹ ਐਸ.ਆਈ. ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਰਨ ਪਰ ਤੇ ਝੂਠੇ ਪਾਏ ਐਸ.ਆਈ. ਵਰਿੰਦਰ ਨੇ ਸਾਰੇ ਪੁਪਤੇ ਝੂਠੇ ਬਣਾਏ ਆ ਉਸ ਤੋਂ ਬਾਅਦ ਸਾਡੀ ਕੰਦ ਟੱਪ ਕੇ ਆਇਆ ਪਲਵਿੰਦਰ ਇਹ ਸੀ.ਏ. ਪਲਵਿੰਦਰ ਕੰਦ ਟੱਪ ਕੇ ਸਾਡੇ ਘਰ ਵੜਿਆ ਏ ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਹੀ ਇਹਨਾਂ ਨੇ ਉੱਥੇ ਬੱਸ ਰੋਕੀ ਇੱਕ ਪਲਵਿੰਦਰ ਹੀ ਇੱਕ ਨਾਲ ਹੋਰ ਪੁਲਿਸ ਵਾਲਾ ਹੈ ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜਦ ਜਦ ਨੇ ਬੈਂਡ ਰੋਕੀ ਇਹਨਾਂ ਨੇ ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਅੱਤਵਾਦੀਆ ਐ ਇਹ ਇਨਕਾਊਂਟਰ ਕਰਨਾ ਚਾਹੁੰਦੇ ਆ ਅੱਡੇ ਮੁੰਡੇ ਦਾ ਇਹ ਬੇਨਜਾਇਆ ਜੀ ਕੀ ਚਾਹੁੰਦੇ ਆ ਸਾਨੂੰ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਸਾਡੇ ਦੇ ਪੱچے ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪੱچے ਬੰਦੇ ਆ ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ ਉਹਦਾ ਪਰਚਾ ਦਰਜ ਕੀਤਾ ਜਾਵੇ ਜੀ ਸਰ ਅੱਜ ਬਦੋਵਾਲ ਖੁਰਦ ਤੁਸੀਂ ਰੇਟ ਤੇ ਗਏ ਸੀ ਇਕਲਵਿੰਦਰ ਜੋਸ਼ੀ ਨੂੰ ਫੜ ਕੇ ਲਿਆਏ ਉਹਨਾਂ ਦੇ ਪ੍ਰਵਾਤ ਮੰੰਤਰਾ ਦਾ ਕਹਿਣਾ ਹੈ ਪੁੱਛਣ ਤੇ ਕਾਫੀ ਤਾਂ ਕੀ ਮੈਟਰ ਕੀ ਹੈ ਮਾਰ ਲਾ ਗਈ ਹੈ ਜੀ ਦੇਖੋ ਜੀ ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਰ ਫਰੋਸ਼ੀ ਪੁੱਤਰ ਵਿਲੀਅਮ ਸੀ ਇਹ ਸਾਡੇ ਥਾਣੇ ਫਤਿਹਗੜ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਸਾਨੂੰ ਵਾਂਟਡ ਸੀ ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ ਪਰੰਤੂ ਇਹ ਪੁਲਿਸ ਨੂੰ ਚਗਮਾ ਦੇ ਕੇ ਜਾਂ ਉਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ ਤੇ ਸਰ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ ਕੁੱਟਮਾਰ ਮੁੰਡੇ ਨਾਲ ਕੀ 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 ਪਰਵਾਰਕ ਜੀ ਇਹਦੇ ਪਰਿਵਾਰਕ ਮੈਂਬਰ ਇਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜੀ ਸਰ ਉਹਨਾਂ ਨੇ ਦਰਵਾਜ਼ਾ ਜ ਆ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਉਹ ਕਮਰੇ ਦੇ ਚ ਉੱਤੇ ਕਮਰੇ ਦੇ ਵੜ ਕੇ ਗਈ ਹੈ ਕੋਤਬਾਰ ਉਹ ਜੀ ਪੁਲਿਸ ਤੋਂ ਬਚਨ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਤੋਂ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ ਇਹ ਕਿੰਨੇ ਮਾਮਲਿਆਂ 'ਚ ਲੜਿੰਦਾ ਸੀ ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੜਿੰਦਾ ਸੀਗਾ ਜੀ ਕੀ ਕੀ ਸੀ ਮਾਮਲਾ ਇਹ ਲੜਾਈ ਝਗੜੇ ਦੇ ਜੀ ਆਪਣਾ ਮਾਮਲਾ ਨਿਜੀ 323 24 26 ਆਪੀਸੀ ਦੇ ਜੀ ਅਰੈਸਟ ਪਾਤੀ ਬਿਲਕੁਲ ਜੀ